40 ਮੁਕਤਾਂ ਦੀ ਪਵਿੱਤਰ ਧਰਤੀ ਸ੍ਰੀ ਮੁਕਤਸਰ ਸਾਹਿਬ ਵਿਖੇ ਹਰ ਸਾਲ ਮਨਾਇਆ ਜਾਣ ਵਾਲਾ ਸ਼ਹੀਦੀ ਜੋੜ ਮੇਲਾ, mela maghi ਬਿਲਕੁਲ ਆਰੰਭ ਹੋ ਚੁੱਕਿਆ। mela maghi ਦੀ ਜਿਹੜੀਆਂ ਤਿਆਰੀਆਂ ਨੇ ਉਹ ਪੂਰੀਆਂ ਸੰਪੰਨ ਹੋ ਚੁੱਕੀਆਂ ਨੇ। ਅਸੀਂ ਇਸ ਟਾਈਮ ਖਲੋਤੇ ਹਾਂ mela maghi ਦਾ ਜਿਹੜਾ ਮੁੱਖ ਗਰਾਊਂਡ ਹੈ, ਜਿੱਥੇ ਕਿ mela maghi ਦੀਆਂ ਰੌਣਕਾਂ ਨੇ, ਜਿੱਥੇ ਲੋਕ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਇੱਥੇ ਜਿਹੜਾ ਆਪਣੇ ਪਰਿਵਾਰ ਦੇ ਨਾਲ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜਿਹੜਾ ਉਹ ਹੱਸਦੇ ਖੇਡਦੇ ਨੇ। ਜਿਸ ਤਰ੍ਹਾਂ ਕਿ punjab ਦੇ ਜਿਹੜੇ ਮਸ਼ਹੂਰ ਮੇਲਿਆਂ ਦੇ ਵਿੱਚੋਂ ਜਾਣਿਆ ਜਾਂਦਾ mela maghi ਸ੍ਰੀ ਮੁਕਤਸਰ ਸਾਹਿਬ ਦਾ mela maghi ਦਾ, ਉਹਦੀਆਂ ਜਿਹੜੀਆਂ ਰੌਣਕਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ The Khalas TV ਤੋਂ। mela maghi ਦੀ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਜਿਹੜੀ ਅਪਡੇਟ ਆ, ਹਰ ਤਰ੍ਹਾਂ ਦੀ ਕਵਰੇਜ ਜਿਹੜੀ ਆ The Khalas TV 40 ਮੁਕਤਿਆਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਤੋਂ ਤੁਹਾਨੂੰ ਦਿਖਾਏਗਾ। ਤੇ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਜਿਹੜਾ ਮੁੱਖ ਰੋਡ ਆ, ਮਲੋਟ ਰੋਡ, ਜਿੱਥੇ mela maghi ਜੱਚਦਾ। ਅਸੀਂ ਆਪਣੀ ਇਸ ਜੀਪ ਦੇ ਵਿੱਚ ਬੈਠ ਕੇ ਤੁਹਾਨੂੰ ਸਾਰਾ ਮੇਲਾ ਜਿਹੜਾ ਉਹ ਦਿਖਾਵਾਂਗੇ। ਇਸ ਤੋਂ ਬਾਅਦ ਅਸੀਂ ਨਿਹੰਗਾਂ ਸਿੰਘਾਂ ਦੀ ਛਾਉਣੀ ਵੀ ਜਾਵਾਂਗੇ, ਘੋੜਿਆਂ ਦੀ ਮੰਡੀ ਜਾਵਾਂਗੇ, ਜਿਹੜਾ ਸ੍ਰੀ ਦਰਬਾਰ ਸਾਹਿਬ ਆ ਉਹਦੇ ਵੀ ਜਿਹੜੇ ਦਰਸ਼ਨ ਕਰਾਵਾਂਗੇ। ਹਾਂਜੀ, mela maghi ਸ੍ਰੀ ਮੁਕਤਸਰ ਸਾਹਿਬ ਜਿਹੜਾ ਕਿ ਪੂਰੇ punjab ਦੇ ਮਸ਼ਹੂਰ ਮੇਲਿਆਂ ਦੇ ਵਿੱਚ ਇੱਕ ਹੈ, ਉਸ ਤੇ ਕਿਸ ਤਰ੍ਹਾਂ ਦੀਆਂ ਰੌਣਕਾਂ ਨੇ ਜਿਹੜੀਆਂ ਉਹ The Khalas TV ਤੇ ਤੁਸੀਂ ਦੇਖ ਰਹੇ ਹੋ। ਜਿਹੜਾ ਮੁੱਖ ਬਾਜ਼ਾਰ ਹੈ mela maghi ਦਾ, ਮਲੋਟ ਰੋਡ ਸ੍ਰੀ ਮੁਕਤਸਰ ਸਾਹਿਬ, ਉੱਥੇ ਪੂਰਾ ਜਿਹੜਾ ਮੇਲਾ ਉਹ ਭਰ ਚੁੱਕਾ ਹੈ। ਇਸ ਤੋਂ ਬਾਅਦ ਅੱਗੇ ਆ ਜਾਂਦਾ ਸ੍ਰੀ ਦਰਬਾਰ ਸਾਹਿਬ ਦਾ ਉਹ ਪਵਿੱਤਰ ਸਥਾਨ, ਜਿੱਥੇ 40 ਮੁਕਤਿਆਂ ਦੀ ਸ਼ਹੀਦੀ ਹੋਈ ਹੈ, ਜਿੱਥੇ 40 ਮੁਕਤਿਆਂ ਦਾ ਸੰਸਕਾਰ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀਤਾ, ਔਰ ਉਹ ਸਥਾਨ ਜਿੱਥੇ ਭਾਈ ਮਹਾਂ ਸਿੰਘ ਜੀ ਦਾ ਜਿਹੜਾ ਉਹ ਬਿਦਾਵਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਾੜਿਆ। ਔਰ ਇਹ ਜਿਹੜੀ ਰੌਣਕ ਆ mela maghi ਦੀ ਉਹ ਤੁਸੀਂ ਦੇਖ ਰਹੇ ਹੋ। ਜਿਹੜਾ mela maghi ਬੇਸ਼ੱਕ ਕੱਲ੍ਹ ਨੂੰ ਲੋਹੜੀ ਵਾਲੇ ਦਿਨ ਤੋਂ ਸ਼ੁਰੂ ਹੋ ਜਾਏਗਾ, 14 ਜਨਵਰੀ ਨੂੰ ਇਸ਼ਨਾਨ ਹੋਣਾ ਔਰ 15 ਜਨਵਰੀ ਨੂੰ ਜਿਹੜਾ ਉਹ ਹੋਲਾ ਮਹੱਲਾ ਘੋੜ ਦੌੜ ਜਿਹੜਾ ਕਿ ਨਿਹੰਗਾਂ ਸਿੰਘਾਂ ਦਾ ਮੇਲਾ ਹੋਏਗਾ। ਔਰ 3 ਦਿਨ ਜਿਹੜਾ 13, 14, 15, 3 ਦਿਨ ਜਿਹੜਾ ਮੇਲਾ ਹੈ ਪੂਰਾ ਭਰਦਾ। ਔਰ ਉਸ ਤੋਂ ਬਿਨਾਂ ਜਿਹੜਾ ਜਿਵੇਂ ਕਹਦੇ ਵੀ ਸ਼ਹਿਰੀਆਂ ਦਾ ਮੇਲਾ ਉਹ ਤਕਰੀਬਨ ਇੱਕ ਮਹੀਨਾ ਹੀ ਇੱਥੇ ਚੱਲਦਾ ਰਹਿੰਦਾ। ਪੂਰੀਆਂ ਰੌਣਕਾਂ ਜਿਹੜੀਆਂ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਉਹ ਤੁਸੀਂ ਮੇਲੇ ਦੀਆਂ ਦੇਖ ਸਕਦੇ ਹੋ, ਕਿੰਨੀ ਚਹਿਲ ਪਹਿਲ ਹੈ ਮੁਕਤਸਰ ਸਾਹਿਬ ਦੇ ਇਸ ਰੋਡ ਦੇ ਉੱਤੇ। ਸੋ ਪੂਰੀ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਜਿਹੜੇ ਆ ਇਸ ਮੇਲੇ ਦੇ ਵਿੱਚ ਆਉਣਗੇ ਔਰ ਮੇਲੇ ਦਾ ਜਿਹੜਾ ਉਹ ਰੰਗ ਬਰੰਗਾ ਮਾਹੌਲ ਹੈ ਜਾਂ ਜਿਹੜਾ ਸ਼ਹਾਦਤ ਹੈ 40 ਮੁਕਤਿਆਂ ਦੀ, ਉੱਥੇ ਨਤਮਸਤਕ ਵੀ ਹੋਣਗੇ, ਨਿਹੰਗਾਂ ਸਿੰਘਾਂ ਦੀਆਂ ਘੋੜ ਦੌੜਾਂ ਨੇ ਉਹ ਵੀ ਦੇਖਣਗੇ। ਔਰ ਸਾਰੀ ਜਿਹੜੀ ਸਾਰੇ ਮੇਲੇ ਦੀ ਕਵਰੇਜ ਆ ਉਹ ਅਸੀਂ ਫਿਰ ਦੱਸ ਰਹੇ ਹਾਂ, ਉਹ ਤੁਸੀਂ The Khalas TV ਤੇ ਤੁਹਾਨੂੰ ਜਿਹੜੀ ਪਲ ਪਲ ਦੀ ਖਬਰ ਆ ਜਾਂ ਜਿਹੜੀ ਪੂਰੀ ਤਰ੍ਹਾਂ ਦੀ ਜਿਹੜੀ ਕਵਰੇਜ ਹੈ ਸ੍ਰੀ ਮੁਕਤਸਰ ਸਾਹਿਬ ਤੋਂ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖ ਰਹੇ ਹੋ mela maghi ਦੀਆਂ ਰੌਣਕਾਂ ਸ੍ਰੀ ਮੁਕਤਸਰ ਸਾਹਿਬ। ਜਿਹੜਾ mela maghi ਦੀਆਂ ਰੌਣਕਾਂ ਤੁਹਾਨੂੰ ਦਿਖਾ ਰਹੇ ਆ, ਇਹ ਬਾਜ਼ਾਰ ਆ ਜਿੱਥੇ ਕਿ ਕਰੋਕਰੀ ਦਾ ਸਮਾਨ ਹੈ, ਕੱਪ ਪਲੇਟਾਂ ਵਗੈਰਾ ਮਿਲਦੀਆਂ ਨੇ। ਮੇਰੇ ਖਿਆਲ 'ਚ ਮੁਕਤਸਰ ਦਾ ਜਾਂ ਇਸ ਇਲਾਕੇ ਦਾ ਕੋਈ ਪਰਿਵਾਰ ਨਹੀਂ ਜਿਹੜਾ ਇੱਥੋਂ ਖਰੀਦੋ ਫਰੋਖਤ ਨਾ ਕਰਦਾ ਹੋਵੇ। ਇਹ ਬਾਜ਼ਾਰ ਦੀਆਂ ਰੌਣਕਾਂ ਜਿਹੜੀਆਂ ਉਹ ਅੱਜ ਸ਼ਾਮ ਤੋਂ ਲੈ ਕੇ ਇਸ ਤੋਂ ਬਾਅਦ ਬੜੇ ਲੰਮਾ ਸਮਾਂ ਜਿਹੜਾ ਲੰਮੇ ਦਿਨ ਉਹ ਚੱਲਣ ਵਾਲੀਆਂ ਨੇ। ਤੇ ਤੁਸੀਂ ਦੇਖ ਰਹੇ ਹੋ ਸ੍ਰੀ ਮੁਕਤਸਰ ਸਾਹਿਬ ਦਾ ਜਿਹੜਾ ਮੇਲੇ ਦਾ ਬਾਜ਼ਾਰ ਜਿਸ ਤਰ੍ਹਾਂ ਉਹ ਸਜਿਆ ਹੋਇਆ ਹੈ। ਅੱਗੇ ਦਿਖਾ ਦਿਓ, ਦਿਖਾਈ ਚਲੋ। ਸ਼ਾਬਾਸ਼, ਆਹ ਦੇਖੋ ਕਰੋਕਰੀ ਬੋਲਦੀ ਹੈ।
ਸੋ ਮਲੋਟ ਰੋਡ, ਜਿੱਥੋਂ ਕਿ ਸ੍ਰੀ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ, ਮੇਲੇ ਦੀਆਂ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਮੁਕਤਸਰ ਸਾਹਿਬ ਦਾ ਮੁੱਖ ਚੌਕ ਜਿਹੜਾ ਸ਼ਹੀਦ ਭਾਈ ਮਹਾਂ ਸਿੰਘ ਚੌਕ, ਖੰਡੇ ਵਾਲਾ ਚੌਕ, ਉੱਥੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਾਰਾ ਬਾਜ਼ਾਰ ਹੈ ਜਿਹੜਾ ਇਹ ਮੇਲੇ ਦੀਆਂ ਰੌਣਕਾਂ ਨੂੰ ਲੈ ਕੇ ਪੂਰਾ ਸੱਜ ਚੁੱਕਿਆ, ਜਿੱਥੇ ਕਿ ਜਿਸ ਤਰ੍ਹਾਂ ਸਿੱਖ ਸਿੰਬਲ ਹੈ ਜਿਹੜਾ ਖੰਡੇ ਵਾਲਾ ਚੌਕ, ਉੱਥੋਂ ਸੰਗਤਾਂ ਦਰਸ਼ਨ ਮੇਲੇ ਕਰਦੀਆਂ ਹੋਈਆਂ ਸ੍ਰੀ ਦਰਬਾਰ ਸਾਹਿਬ ਨੂੰ ਜਾਣਗੀਆਂ ਤੇ 40 ਮੁਕਤਿਆਂ ਦੀ ਧਰਤੀ ਸ੍ਰੀ ਦਰਬਾਰ ਸਾਹਿਬ ਵਿਖੇ ਜਿਹੜਾ ਉਹ ਨਤਮਸਤਕ ਹੋਣਗੀਆਂ। ਇਹ ਰਸਤਾ ਜਿਹੜਾ ਸ੍ਰੀ ਦਰਬਾਰ ਸਾਹਿਬ ਨੂੰ ਜਾਂਦਾ। ਇਸ ਤੋਂ ਬਾਅਦ ਤੁਹਾਨੂੰ ਅਸੀਂ ਮਲੋਟ ਰੋਡ ਦੀਆਂ ਜਿਹੜੀਆਂ ਉਹ ਰੌਣਕਾਂ ਦਿਖਾ ਰਹੇ ਹਾਂ। Mela maghi ਸ੍ਰੀ ਮੁਕਤਸਰ ਸਾਹਿਬ। Mela maghi ਨੂੰ ਲੈ ਕੇ ਜਿੱਥੇ ਪ੍ਰਸ਼ਾਸਨ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਦੂਰ ਦੁਰਾਡੇ ਤੋਂ ਸਿੱਖ ਸੰਗਤਾਂ, punjab ਵਾਸੀ ਜਿਹੜੇ ਉੱਥੇ ਪਹੁੰਚਦੇ ਨੇ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਟ੍ਰੈਫਿਕ ਨਿਯਮਾਂ ਨੂੰ ਲੈ ਕੇ ਜਾਂ ਸੰਗਤ ਦੀ ਸਹੂਲਤ ਨੂੰ ਲੈ ਕੇ ਜਾਂ ਸੁਰੱਖਿਆ ਨੂੰ ਲੈ ਕੇ ਜਿਹੜੇ ਉਹ ਵੀ ਇੱਥੇ ਨਜ਼ਰ ਆ ਰਹੇ ਨੇ। ਸੋ ਸ੍ਰੀ ਮੁਕਤਸਰ ਸਾਹਿਬ ਦਾ ਜਿਹੜਾ ਮੇਲਾ, ਉਹ ਰੌਣਕਾਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਅਸੀਂ ਤੁਹਾਡੇ ਨਾਲ ਜੁੜੇ ਹੋਏ ਹਾਂ, ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਜਿਹੜਾ ਮੇਲਾ ਮੁਕਤਸਰ ਦਾ ਉਹ ਭਰਦਾ ਔਰ ਕਿਸ ਤਰ੍ਹਾਂ ਜਿਹੜੇ ਲੋਕ ਜਿੱਥੇ 40 ਮੁਕਤਿਆਂ ਦੀ ਸ਼ਹਾਦਤ ਨੂੰ ਸਜਦਾ ਕਰਦੇ ਨੇ, ਨਾਲ ਹੀ ਜਿਹੜਾ ਮੇਲੇ ਦੀ ਜਿਹੜੀ ਰੰਗ ਬਰੰਗੀ ਰੌਣਕ ਹੈ, ਹਰ ਤਰ੍ਹਾਂ ਦਾ ਰੰਗ ਜਿਹੜਾ ਮੇਲੇ ਦੇ ਵਿੱਚ ਦੇਖਣ ਨੂੰ ਮਿਲਦਾ, ਉਹ ਵੀ ਜਿਹੜਾ ਇੱਥੇ ਮੇਲਾ ਵੀ ਜਿਹੜਾ ਦੇਖਣ ਲੋਕ ਪਹੁੰਚਦੇ ਨੇ। ਲੱਖਾਂ ਦੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ, punjab, ਹਰਿਆਣਾ, ਯੂਪੀ, ਪੂਰੇ ਭਾਰਤ ਦੇ ਵਿੱਚੋਂ ਜਿੱਥੇ ਸਿੱਖ ਸੰਗਤਾਂ ਆਉਂਦੀਆਂ ਨੇ। ਸੋ ਇਹ ਹੈ ਸ੍ਰੀ ਮੁਕਤਸਰ ਸਾਹਿਬ ਦੀਆਂ ਰੌਣਕਾਂ, Mela maghi.